ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Prince Inderpreet Singh, Prince Music Academy ਤੇ ਅੱਜ ਲੈ ਕੇ ਹਾਜ਼ਰ ਹੋਇਆ ਇੱਕ ਨਵਾਂ ਟੌਪਿਕ ਰਿਆਜ਼ ਦੇ ਬਾਰੇ, ਸਿੰਗਰਸ ਦੇ ਬਾਰੇ। ਮੋਸਟਲੀ ਤੁਹਾਡੇ ਜਿਹੜੇ ਕੁਐਸਚਨਸ ਹੁੰਦੇ ਨੇ ਕਿ ਅਸੀਂ ਕਿੰਨੀ ਜਲਦੀ ਸਿੱਖ ਸਕਦੇ ਹਾਂ, ਸਿੰਗਰ ਕਿਵੇਂ ਬਣ ਸਕਦੇ ਹਾਂ, ਉੱਚਾ ਕਿਵੇਂ ਗਾ ਸਕਦੇ ਹਾਂ, ਗਲਾ ਛੇਤੀ ਖਰਾਬ ਹੋ ਜਾਂਦਾ ਉਹ ਕਿਉਂ ਹੁੰਦਾ ਹੈ, ਜਾਂ ਸਾਡੀ ਆਵਾਜ਼ ਦਾ ਥਰੋ ਨਹੀਂ ਹੈਗਾ, ਆਵਾਜ਼ ਦੇ ਵਿੱਚ ਬੇਸ ਨਹੀਂ ਹੈਗਾ, ਆਵਾਜ਼ ਪਤਲੀ ਹੋ ਜਾਂਦੀ ਹੈ, ਆਵਾਜ਼ ਮੋਟੀ ਹੋ ਜਾਂਦੀ ਹੈ, ਜਾਂ ਪ੍ਰੋਨਾਂਸ ਨਹੀਂ ਪ੍ਰੋਪਰ ਕਰ ਪਾ ਰਹੇ, ਅਹ ਜਾਂ ਕਿੰਨੇ ਚਿਰ ਦੇ ਵਿੱਚ ਸਾਨੂੰ ਮਿਊਜ਼ਿਕ ਆ ਜਾਊਗਾ। ਇਹ ਬਹੁਤ ਸਾਰੇ ਸਵਾਲ ਆਮ ਹੁੰਦੇ ਆ। ਉਹ ਅਹ ਕੋਈ ਵੀ ਆਰਟਿਸਟ ਹੋਵੇ, ਕਿਸੇ ਵੀ ਅਹ ਕਲਾ ਨੂੰ ਲੈ ਕੇ ਭਾਵੇਂ ਸੰਬੰਧ ਰੱਖਦਾ ਹੋਵੇ, ਸਾਰਿਆਂ ਵਾਸਤੇ ਇਹ ਜ਼ਰੂਰੀ ਹੈ ਜੋ ਮੈਂ ਅੱਜ ਗੱਲ ਕਰਨ ਲੱਗਿਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਥੋੜੀ ਵੱਡੀ ਹੋ ਸਕਦੀ ਹੈ, ਪਰ ਇਹਦੇ ਵਿੱਚ ਮੈਂ ਕਾਰਨ ਦੱਸਦਾ। ਅਹ ਕਈਆਂ ਦੇ ਇਹ ਵੀ ਹੁੰਦਾ ਵੀ ਕੈਟਾਗਰੀਜ਼ ਦੀ ਗੱਲ ਕਰੀਏ, ਕੈਟਾਗਰੀਜ਼ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਅਹ, ਕੀਰਤਨੀਏ ਸਿੰਘ ਜਿਹੜੇ ਹੈਗੇ ਨੇ, ਸਾਡੇ ਰਾਗੀ ਸਿੰਘ ਹੈਗੇ ਨੇ, ਔਰ ਉਸ ਤੋਂ ਬਾਅਦ ਜੇ ਆਪਾਂ ਕਲਾਕਾਰ ਲਾਈਨ ਦੀ ਗੱਲ ਕਰੀਏ, ਉਹਦੇ ਵਿੱਚ ਗਜ਼ਲ ਸਿੰਗਰ ਆ ਜਾਂਦੇ ਨੇ, ਉਹਦੇ ਵਿੱਚ ਅੱਜ ਕੱਲ੍ਹ ਜੋ ਹਿਪ ਹੌਪ ਚੱਲ ਰਿਹਾ ਹੈ ਜਾਂ ਰੈਪ ਸਿੰਗਰ ਆ ਜਾਂਦੇ ਨੇ, ਹਨਾ, ਰੈਪਰਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਔਰ ਇਹਦੇ ਵਿੱਚ ਰੋਮਾਂਟਿਕ ਗੀਤ ਗਾਉਣ ਵਾਲੇ ਜਾਂ ਪਲੇਬੈਕ ਸਿੰਗਿੰਗ ਕਰਨ ਵਾਲੇ ਜਾਂ ਸੂਫੀ ਗਾਉਣ ਵਾਲੇ, ਕੁਆਲੀਜ਼ ਗਾਉਣ ਵਾਲੇ। ਸੋ ਇਹ ਬਹੁਤ ਸਾਰੀਆਂ ਕੈਟਾਗਰੀਜ਼ ਹੈ ਜਿਹੜੀਆਂ ਸਿੰਗਿੰਗ ਦੇ ਰਿਲੇਟਡ ਹੈਗੀਆਂ ਨੇ। ਸੋ ਸਾਰਿਆਂ ਵਾਸਤੇ ਇਹ ਟੌਪਿਕ ਜਿਹੜਾ ਅੱਜ ਦੀ ਜਿਹੜੀ ਵੀਡੀਓ ਬਹੁਤ ਜ਼ਰੂਰੀ ਹੋਣ ਵਾਲੀ ਹੈ। ਹੁਣ ਤੁਹਾਨੂੰ ਮੈਂ ਦੱਸਣ ਲੱਗਾ ਵੀ ਇਹਦੇ ਵਿੱਚ ਕੀ ਕੀ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ, ਕੀ ਕੀ ਰਿਆਜ਼ ਕਰਨ ਵਾਲਾ। ਰਿਆਜ਼ ਵਾਲੀਆਂ ਮੈਂ ਬਹੁਤ ਵੀਡੀਓ ਪਾ ਰਿਹਾ, ਪਾ ਚੁੱਕਿਆ, ਆਉਣ ਵਾਲੇ ਦਿਨਾਂ ਵਿੱਚ ਪਾਉਂਗਾ ਵੀ, ਠੀਕ ਹੈ। ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਅਹ, ਇੱਕ ਸਮਾਂ ਨਿਸ਼ਚਿਤ ਕਰੋ ਆਪਦੇ ਰਿਆਜ਼ ਦਾ। ਚੌਵੀ ਘੰਟਿਆਂ ਦੇ ਵਿੱਚੋਂ ਸਿਰਫ ਆਪਾਂ ਲਿਖ ਦਿੰਦੇ ਹਾਂ ਆਪਦੇ ਪੇਜਾਂ ਦੇ ਉੱਤੇ ਵੀ, ਇੰਸਟਾਗ੍ਰਾਮ ਤੇ, music is my life, I can't live without music, ਜਾਂ ਮਿਊਜ਼ਿਕ ਬਿਨਾਂ ਮੈਂ ਕੁਝ ਵੀ ਨਹੀਂ। ਬਹੁਤ ਸਾਰੇ ਤੁਸੀਂ ਇਦਾਂ ਦੀਆਂ ਅਹ, ਲਾਈਨਾਂ ਲਿਖਦੇ ਆ। ਤੇ ਜੇ ਆਪਾਂ ਰਿਆਜ਼ ਦੀ ਗੱਲ ਕਰੀਏ ਵੀ ਕਿੰਨਾ ਕੁ ਰਿਆਜ਼ ਕਰਦੇ ਹੋ, ਤਾਂ ਇੱਕ ਅੱਧੀ ਸਰਗਮ ਆਉਂਦੀ ਹੁੰਦੀ ਹੈ, ਇਕੱਲੀ ਸਾਹ ਦੀ ਪ੍ਰੈਕਟਿਸ ਕਰਦੇ ਆ ਜੀ ਪੰਦਰਾਂ ਵੀਹ ਮਿੰਟ, ਤੇ ਬਣਨਾ ਆਪਾਂ ਸਿੰਗਰ ਹੁੰਦਾ। ਸੋ ਮਾਫੀ ਮੰਗ ਕੇ ਕਹਿਣ ਲੱਗਿਆ ਵੀ ਫਿਰ ਤੁਸੀਂ ਸੰਗੀਤ ਨਾਲ ਖਿਲਵਾੜ ਨਾ ਕਰੋ। ਸੰਗੀਤ ਇਹ ਮਜ਼ਾਕ ਨਹੀਂ ਹੈਗਾ। ਕਮ ਸੇ ਕਮ ਪਹਿਲਾਂ ਵਾਲੇ ਉਸਤਾਦ ਹੁੰਦੇ ਸੀਗੇ, ਮੈਂ ਮਤਲਬ ਮੈਂ ਕੋਈ ਬਾਹਲਾ ਪੁਰਾਣਾ ਨਹੀਂ ਹੈਗਾ, ਪਰ ਮੈਂ ਥੋੜਾ ਜਿਹਾ ਪਿੱਛੇ ਜਾਈਏ ਦਸ ਪੰਦਰਾਂ ਸਾਲ, ਤਾਂ ਮੈਂ ਸਿੱਖਣਾ ਸ਼ੁਰੂ ਕੀਤਾ ਸੀ ਜਦੋਂ, ਤਾਂ ਉਦੋਂ ਮੇਰੇ ਉਸਤਾਦ ਜੀ ਨੇ ਮੈਨੂੰ ਮੈਨੂੰ ਯਾਦ ਹੈ ਕਿ ਅ, ਸਾਨੂੰ ਪਹਿਲੀ ਕਿ ਦੂਜੀ ਸਰਗਮ, ਸਾਹ ਦੀ ਪ੍ਰੈਕਟਿਸ ਤੇ ਪਹਿਲੀ ਦੂਜੀ ਸਰਗਮ ਸਾਨੂੰ ਆਉਂਦੀ ਸੀ, ਤੇ ਉਹਨਾਂ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਸੋ ਉਹ ਕੈਨੇਡਾ ਆ ਕੇ ਛੇ ਮਹੀਨਿਆਂ ਵਾਸਤੇ ਕੀਰਤਨ ਕਰਦੇ ਹੁੰਦੇ ਸੀ। ਛੇ ਮਹੀਨੇ ਅਸੀਂ ਜੋ ਸਾਨੂੰ ਆਉਂਦਾ ਸੀ, ਅਸੀਂ ਉਹਦੇ 'ਚ ਗੈਪ ਨਹੀਂ ਪਾਇਆ, ਕਦੇ ਕੋਈ ਚੀਟਿੰਗ ਨਹੀਂ ਕੀਤੀ, ਸਮਾਂ ਉਲਟਾ ਵੱਧ ਲਾਉਂਦੇ ਰਹੇ ਆ।
ਚਾਬੀਆਂ ਮੇਰੇ ਕੋਲੇ ਹੁੰਦੀਆਂ ਸੀ ਜਿਹੜੇ ਵਿਦਿਆਲੇ 'ਚ ਅਸੀਂ ਸਿੱਖਦੇ ਸੀ, ਤਾਂ ਉਹ ਤਿੰਨ ਘੰਟਿਆਂ ਦੀ ਬਜਾਏ ਅਸੀਂ ਚਾਰ ਘੰਟੇ ਰਿਆਜ਼ ਕਰ ਲਏ ਸੀ। ਅੱਧਾ ਘੰਟਾ ਪਹਿਲਾਂ ਆ ਜਾਂਦੇ ਸੀ, ਅੱਧਾ ਘੰਟਾ ਲੇਟ ਜਾਂਦੇ ਸੀ। ਕਿਉਂ? ਉਸਤਾਦ ਜੀ ਹੈ ਨਹੀਂ ਸੀ, ਰਿਆਜ਼ ਕਰਦੇ ਸੀ। ਹਾਂ, ਪਰ ਇੱਥੇ ਮੈਂ ਵੀ ਗੱਲ ਕਰਦਾ ਵੀ ਹੋ ਸਕਦਾ ਸੀ ਉਦੋਂ ਗੈਰ ਹਾਜ਼ਰੀ 'ਚ ਜੇ ਅਸੀਂ ਗਲਤ ਰਿਆਜ਼ ਕਰ ਲੈਂਦੇ ਤਾਂ ਅਸੀਂ ਗਲਤ ਵੀ ਹੋ ਜਾਣਾ ਸੀਗਾ। ਬਿਗਨਿੰਗ ਜਿਹੜੀ ਹੁੰਦੀ ਆ ਆਪਣੀ ਸ਼ੁਰੂਆਤੀ ਦਿਨਾਂ ਦੇ ਵਿੱਚ, ਤੁਸੀਂ ਉਹ ਸਟੇਜ ਇੱਕ ਇਹੋ ਜਿਹੀ ਸਟੇਜ ਹੁੰਦੀ ਆ ਕਿ ਤੁਹਾਨੂੰ ਬੁਰੇ ਭਲੇ ਦਾ, ਚੰਗੇ ਮਾੜੇ ਦਾ, ਸੁਰ ਬੇਸੁਰ ਦਾ ਪਤਾ ਨਹੀਂ ਹੁੰਦਾ। ਸੋ ਤੁਸੀਂ ਜੇ ਗਲਤ ਰਿਆਜ਼ ਉਦੋਂ ਕਰ ਲਓਗੇ ਤਾਂ ਤੁਹਾਨੂੰ ਗਲੇ ਨੂੰ, ਤੁਹਾਡੇ ਨੂੰ ਗਲਤ ਡਾਇਰੈਕਸ਼ਨ ਵੀ ਮਿਲ ਜੂਗੀ, ਤੇ ਫਿਰ ਉਹਨੂੰ ਠੀਕ ਕਰਨ ਤੇ ਓਨਾ ਹੀ ਸਮਾਂ ਫਿਰ ਖਰਾਬ ਕਰਨਾ ਪੈਣਾ ਜਿੰਨਾ ਉਹਨੂੰ ਖਰਾਬ ਕਰਨ ਤੇ ਮਤਲਬ ਕਿ ਜ਼ਿਆਦਾ ਸਮਾਂ ਹੀ ਲੱਗੂਗਾ। ਠੀਕ ਹੈ, ਇਹ ਕੱਪੜਾ ਆ, ਜਿਵੇਂ ਇਹਨੂੰ ਆਪਾਂ ਕੱਪੜੇ ਨੂੰ ਗੁੱਛੂ ਮੁੱਛੂ ਕਰਕੇ ਵੱਟ ਪਾ ਕੇ ਸੁੱਟ ਦਈਏ ਤੇ ਉਹ ਪਾਈਏ ਤਾਂ ਸੋਹਣਾ ਨਹੀਂ ਨਾ ਲੱਗਦਾ, ਉਹਦੇ 'ਚ ਮਜ਼ਾ ਹੀ ਨਹੀਂ ਆਉਂਦਾ, ਕੁਆਲਿਟੀ ਮਰ ਜਾਂਦੀ ਕੱਪੜੇ ਦੀ, ਕੱਪੜਾ ਪਾਇਆ ਫੱਬਦਾ ਹੀ ਨਹੀਂ। ਪਰ ਜੇ ਉਹਨੂੰ ਤੁਸੀਂ ਪ੍ਰੈਸ ਕਰਕੇ ਸੋਹਣੀ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਉਹਨੂੰ ਪ੍ਰੈਸ ਕਰਕੇ ਐਂ ਵੱਟ ਬਣਾ ਕੇ, ਕਰੀਜ ਬਣਾ ਕੇ, ਤੇ ਫਿਰ ਤੁਸੀਂ ਉਹਨੂੰ ਪਾਓ ਤੇ ਸੁਣ ਵੇਖਣ ਵਾਲਾ ਕਹਿੰਦਾ ਵੀ ਕਿੱਥੋਂ ਸਵਾਇਆ, ਹਨਾ, ਤਾਂ ਉਹੀ ਚੀਜ਼ ਦੀ ਗ੍ਰੇਸ ਬਣ ਗਈ। ਸੋ ਉਵੇਂ ਹੈ ਗਲੇ ਦੇ ਵਿੱਚ ਵੱਟ ਹੈ ਨਾ, ਜਿਹੜੇ ਗਲੇ ਦੇ ਜਿਹੜੇ ਔਗਣ ਨੇ ਗਲੇ ਦੇ, ਜਾਂ ਜਿਹੜੀਆਂ ਆਪਾਂ ਕਹਿ ਲਈਏ ਐਰਰਸ ਜਿਹੜੇ ਆਉਂਦੇ ਨੇ, ਜਾਂ ਜਿਹੜੀਆਂ ਗਲੇ ਨੂੰ ਸੋਹਣਾ ਬਣਨ ਤੋਂ ਰੋਕਣ ਵਾਲੀਆਂ ਜਿਹੜੀਆਂ ਹਰਕਤਾਂ ਨੇ, ਉਹਨਾਂ ਨੂੰ ਜੇ ਤੁਸੀਂ ਰਿਮੂਵ ਕਰਨਾ ਤਾਂ ਫਿਰ ਉਹ ਪ੍ਰੈਕਟਿਸ ਦੇ ਨਾਲ ਹੀ ਹੋ ਸਕਦਾ ਤੇ ਉਹ ਗੁਰੂ ਹੀ ਦੱਸ ਸਕਦਾ। ਸਭ ਤੋਂ ਪਹਿਲੀ ਗੱਲ ਵੀ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪੱਤ ਨਹੀਂ। ਗੁਰੂ ਤੁਹਾਡੀ ਜ਼ਿੰਦਗੀ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਸੋ ਤੁਸੀਂ Prince Music Academy ਦੇ ਮਾਧਿਅਮ ਰਾਹੀਂ YouTube ਤੇ ਅਸੀਂ ਪ੍ਰੋਪਰ ਫੁੱਲ ਵੀਡੀਓ ਅਪਲੋਡ ਕਰਦੇ ਹੁੰਦੇ ਹਾਂ, ਤੁਸੀਂ ਉੱਥੇ ਜਾ ਕੇ ਇਹਦਾ ਆਨੰਦ ਵੀ ਲੈ ਸਕਦੇ ਹੋ, ਸਿੱਖ ਸਕਦੇ ਹੋ ਪ੍ਰੋਪਰ। ਬਹੁਤ ਸਾਰੇ ਬੱਚੇ ਮੈਸੇਜਸ ਵੀ ਕਰਦੇ, ਮੈਂ ਉਹਦੇ ਰਿਗਾਰਡਿੰਗ ਵੀ ਵੀਡੀਓ ਪਾਉਂਦਾ ਰਹਿੰਦਾ। ਇਹ ਸਾਰਿਆਂ ਦਾ ਕਾਮਨ ਸਵਾਲ ਹੋ ਸਕਦਾ ਜਾਂ ਸੀ, ਤਾਂ ਕਰਕੇ ਮੈਂ ਇਹ ਵੀਡੀਓ ਬਣਾਈ ਹੈ। ਹੁਣ ਇਹਦੇ 'ਚ ਕਰਨਾ ਕੀ ਹੈ, ਇਹ ਸਾਰੇ ਤੁਹਾਨੂੰ ਸਵਾਲ ਦੱਸਦੇ, ਸਾਰਾ ਕੁਝ ਮੈਂ ਦੱਸਤਾ। ਇੱਕ ਪਹਿਲਾ ਪੁਆਇੰਟ ਇਹ ਸੀ ਕਿ ਤੁਸੀਂ ਇੱਕ ਚੌਵੀ ਘੰਟਿਆਂ ਦੇ ਵਿੱਚ ਮੰਨ ਲਓ ਮੈਂ ਸਵੇਰ ਅੱਠ ਤੋਂ ਨੌ ਮੈਂ ਕਹਿੰਦਾ ਵੀ ਮੈਂ ਆਹ ਟਾਈਮ ਪੱਕਾ ਰਿਆਜ਼ ਕਰਨਾ ਸਵੇਰ, ਤੇ ਸੱਤ ਤੋਂ ਅੱਠ ਮੈਂ ਸ਼ਾਮ ਨੂੰ ਰਿਆਜ਼ ਕਰਨਾ, ਤਾਂ ਉਹ ਤੁਹਾਡਾ ਟਾਈਮ ਫਿਕਸ ਹੋ ਜੇ। ਤੁਸੀਂ ਜੰਮੂ ਕਸ਼ਮੀਰ ਗਏ ਹੋ, ਤੁਸੀਂ ਲੇਹ ਲਦਾਖ ਗਏ ਹੋ, ਤੁਸੀਂ ਕੈਨੇਡਾ ਗਏ ਹੋ, ਤੁਸੀਂ ਅਮਰੀਕਾ ਗਏ ਹੋ, ਤੁਸੀਂ ਯੂਕੇ ਗਏ ਹੋ, ਜਾਂ ਤੁਸੀਂ ਲੁਧਿਆਣੇ ਗਏ ਹੋ, ਕੋਈ ਪਰਵਾਹ ਨਹੀਂ, ਤਾਨਪੁਰਾ ਸਾਰਿਆਂ ਦੇ ਫੋਨ ਦੇ ਵਿੱਚ ਆ ਜਾਂਦਾ। ਮੁੰਡਿਆਂ ਨੇ ਸੀ ਸ਼ਾਰਪ ਤੋਂ, ਕੁੜੀਆਂ ਨੇ ਜੀ ਸ਼ਾਰਪ ਤੋਂ, ਮੁੰਡਿਆਂ ਨੇ ਪਹਿਲੇ ਕਾਲੇ ਤੋਂ, ਕੁੜੀਆਂ ਨੇ ਚੌਥੇ ਕਾਲੇ ਤੋਂ। ਇਹ ਜੇ ਵੀਡੀਓ ਤੁਹਾਨੂੰ ਪਹਿਲੇ ਦੂਜੇ ਤੀਜੇ ਦਾ ਨਹੀਂ ਪਤਾ ਕਾਲੇ ਦਾ, ਇਹ ਵੀ ਵੀਡੀਓ ਪਾਈ ਹੋਈ ਹੈ, ਠੀਕ ਹੈ। ਉਹ ਜਿਹੜਾ ਘੰਟਾ ਆ ਤੁਸੀਂ ਫਿਕਸ ਕਰ ਲੈਣਾ ਚੌਵੀ ਘੰਟਿਆਂ ਦੇ ਵਿੱਚ, ਉਸ ਟਾਈਮ ਹੀ ਤੁਸੀਂ ਰਿਆਜ਼ ਕਰਨਾ। ਹਾਂ, ਉਹ ਤੋਂ ਵੱਧ ਕਰ ਲਓ ਤਾਂ ਉਹ ਬੋਨਸ ਹੈ, ਇੱਕ ਟਾਈਮ ਤੁਸੀਂ ਫਿਕਸ ਕਰੋ। ਇੱਕ ਇਹ ਗੱਲ। ਦੂਜੀ ਕੰਸਿਸਟੈਂਸੀ, ਜਿਹਨੂੰ ਕਹਿੰਦੇ ਆ ਵੀ ਮੈਂ ਅੱਜ ਤੋਂ ਜੇ ਰਿਆਜ਼ ਸ਼ੁਰੂ ਕਰ ਲਿਆ ਤਾਂ ਤਿੰਨ ਸੌ ਪੈਂਹਠ ਦਿਨ ਸਾਲ ਦੇ ਨੇ, ਤਿੰਨ ਸੌ ਪੈਂਹਠ ਦਿਨ ਤਾਂ ਰਿਆਜ਼ ਦੇ ਹੋ ਸਕਦੇ ਆ, ਤਿੰਨ ਸੌ ਚੌਂਹਠ ਨਹੀਂ ਹੋ ਸਕਦੇ। ਜਿਵੇਂ ਅਸੀਂ ਕਦੇ ਰੋਟੀ ਖਾਣਾ ਨਹੀਂ ਭੁੱਲਦੇ, ਅਸੀਂ ਰੈਗੂਲਰ ਪਾਣੀ ਪੀਣਾ ਨਹੀਂ ਭੁੱਲਦੇ, ਨਹਾਉਣਾ ਧੋਣਾ ਨਹੀਂ ਭੁੱਲਦੇ, ਹਨਾ, ਅਸੀਂ ਸਾਹ ਲੈਣਾ ਨਹੀਂ ਭੁੱਲਦੇ, ਤਾਂ ਇੰਨਾ ਜ਼ਰੂਰੀ ਹੋ ਜਾਂਦਾ ਇੱਕ ਸਿੰਗਰ ਵਾਸਤੇ ਰਿਆਜ਼ ਕਰਨਾ। ਇੱਕ ਗਾਣੇ ਗਾਉਣਾ, ਇੱਕ ਹੋਰ ਨਾਲ ਪੁਆਇੰਟ ਨਾਲ ਤੁਹਾਡੇ ਸਾਂਝਾ ਕਰ ਰਿਹਾ, ਗਾਣੇ ਗਾਉਣਾ ਸਾਰਾ ਦਿਨ ਕਹਿੰਦੇ ਵੀ ਅਸੀਂ ਗਾਣੇ ਗਾਣੇ ਲੈਣੇ ਜੀ, ਦੋ ਤਿੰਨ ਘੰਟੇ ਗਾਣੇ ਗਾਉਂਦੇ ਹਾਂ, ਫਿਰ ਵੀ ਗਲਾ ਨਹੀਂ ਤਿਆਰ ਹੁੰਦਾ, ਫਿਰ ਵੀ ਆਵਾਜ਼ ਮਤਲਬ ਬੇਸੁਰੀ ਹੋ ਜਾਂਦੀ ਹੈ ਜਾਂ ਬਹੁਤ ਸਾਰੀਆਂ ਕਮੀਆਂ ਨੇ ਆਵਾਜ਼ ਦੇ ਵਿੱਚ। ਵੀਰੋ, ਗਾਣੇ ਗਾਉਣ ਦੇ ਨਾਲ ਗਜ਼ਲਾਂ ਗਾਉਣ ਦੇ ਨਾਲ, ਠੁਮਰੀਆਂ ਗਾਉਣ ਦੇ ਨਾਲ, ਕਵਾਲੀਆਂ ਗਾਉਣ ਦੇ ਨਾਲ ਗਲਾ ਠੀਕ, ਗਲੇ ਗਲੇ ਦੀ ਗਰੋਥ ਨਹੀਂ ਹੋਣੀ, ਠੀਕ ਹੈ। ਉਹ ਬਹੁਤ ਵਧੀਆ ਮਨ ਪਰਚਾਵਾ ਆ, ਉਹ ਦੋ ਕੁ ਤਿੰਨ ਘੰਟੇ ਤੁਸੀਂ ਕਰ ਸਕਦੇ ਹੋ, ਪਰ ਜੇ ਰਿਆਜ਼ ਨਹੀਂ ਕੀਤਾ ਤਾਂ ਰਿਆਜ਼ ਨੇ ਤੁਹਾਨੂੰ ਉਸ ਗਲੇ ਨੂੰ ਮਤਲਬ ਬੂਸਟ ਕਰਨਾ ਹੀ ਨਹੀਂ, ਉਹਨੂੰ ਅੱਗੇ ਸਟੇਜ ਤੇ ਲੈ ਕੇ ਨਹੀਂ ਜਾਣਾ ਜਿਹਦੇ ਵਾਸਤੇ ਉਹ ਪ੍ਰਿਪੇਅਰ ਹੋ ਸਕੇ। ਤਿੰਨ ਚਾਰ ਘੰਟੇ ਜੇ ਕੋਈ ਸਿੰਗਰ ਗਾਉਂਦਾ ਆ ਤਾਂ ਆਵਾਜ਼ ਟੱਲੀ ਵਰਗੀ ਰਵੇ। ਮੈਂ ਮਹਾਰਾਜ ਤੋਂ ਡਰ ਕੇ ਇਹ ਗੱਲ ਕਹਿਣਾ ਕਿ ਮੈਂ ਚਾਰ ਚਾਰ ਘੰਟੇ ਲਗਾਤਾਰ ਬਿਨਾਂ ਐਂਕਰ ਤੋਂ, ਬਿਨਾਂ ਐਂਕਰਿੰਗ ਤੋਂ ਚਾਰ ਘੰਟੇ ਲਗਾਤਾਰ ਗਾਇਆ ਹੋਇਆ, ਤੇ ਉਸ ਤੋਂ ਬਾਅਦ ਵੀ ਐਂ ਹੁੰਦਾ ਵੀ ਯਾਰ ਹੋਰ ਗਾ ਸਕਦੇ ਹਾਂ ਹਜੇ, ਹਨਾ। ਤੇ ਕਿਸੇ ਟਾਈਮ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਦੋ ਹਜ਼ਾਰ ਬਾਰਾਂ ਚ ਅਖਾੜੇ ਲਾਉਣ ਦੀ, ਉਦੋਂ ਮੈਂ ਤਿੰਨ ਚਾਰ ਗਾਣੇ ਗਾ ਕੇ ਕੋਰਸ ਵਾਲਿਆਂ ਤੋਂ ਬਾਕੀ ਪੂਰਾ ਕਰਵਾਉਂਦਾ ਹੁੰਦਾ ਸੀ ਅਖਾੜਾ, ਤੇ ਅਖਾੜਾ ਵੀ ਅਸੀਂ ਕਹਿੰਦੇ ਸੀ ਵੀ ਘੰਟਾ ਕੁ ਗਾ ਸਕਦੇ ਹਾਂ ਜੀ। ਸੋ ਤੁਸੀਂ ਫਰਕ ਦੇਖੋ ਵੀ ਰਿਆਜ਼ ਨਾਲ ਤੁਹਾਡਾ ਇੱਕ ਤਾਂ ਟਾਈਮਿੰਗ ਵੱਧ ਗਈ, ਹਨਾ, ਇੱਕ ਤੁਹਾਡਾ ਗਲਾ ਨਹੀਂ ਖਰਾਬ ਹੋ ਰਿਹਾ। ਕਈ ਵਾਰੀ ਗਾਉਣ ਤੋਂ ਬਾਅਦ ਕੀ ਹੁੰਦਾ ਸੀ, ਜਦੋਂ ਪਹਿਲਾਂ ਪਹਿਲੀ ਸਟੇਜ ਸੀ ਮੇਰੀ, ਸਿੱਖਣਾ ਸ਼ੁਰੂ ਕੀਤਾ ਸੀ, ਅਖਾੜੇ ਲਾਉਣੇ ਸ਼ੁਰੂ ਕੀਤੇ ਸੀ ਤਿੰਨਾਂ ਚਾਰਾਂ ਸਾਲਾਂ ਬਾਅਦ ਸਿੱਖਣ ਤੋਂ ਬਾਅਦ, ਤਾਂ ਅਖਾੜਾ ਲਾ ਕੇ ਉਤਰੇ, ਦੋ ਦਿਨ ਗਲਾ ਹੀ ਨਹੀਂ ਸੀ ਖੁੱਲ੍ਹਦਾ, ਬੋਲਿਆ ਹੀ ਨਹੀਂ ਸੀ ਜਾਂਦਾ, ਗਲੀ ਮਤਲਬ ਗਲੇ ਚੋਂ ਆਵਾਜ਼ ਹੀ ਨਹੀਂ ਸੀ ਨਿਕਲਦੀ, ਆਵਾਜ਼ ਬੈਠ ਜਾਂਦੀ ਸੀ। ਸੋ ਇਹ ਸਾਰੀਆਂ ਕਾਰਨ ਜਿਹੜੇ ਦੂਰ ਹੋ ਜਾਂਦੇ ਆ ਰਿਆਜ਼ ਦੇ ਨਾਲ। ਕੰਸਿਸਟੈਂਸੀ, ਇੱਕ ਪ੍ਰੋਪਰ ਟਾਈਮ ਸੈੱਟ ਕਰਨਾ, ਕੰਸਿਸਟੈਂਸੀ ਰੱਖਣਾ। ਜਦੋਂ ਤੁਸੀਂ ਰਿਆਜ਼ ਕਰਨਾ ਨਾ, ਤੁਹਾਡਾ ਇਕੱਲੇ ਇਕੱਲੇ ਸੁਰ ਦੇ ਉੱਤੇ ਫੋਕਸ ਹੋਵੇ ਪ੍ਰੋਪਰ, ਯਾਨੀ ਕਿ ਜੇ ਸਾ ਦੀ ਪ੍ਰੈਕਟਿਸ ਕਰ ਰਹੇ ਆ ਤਾਂ ਸਾ ਦੇ ਉੱਤੇ ਸਾ, ਪੂਰਾ ਤੁਹਾਡਾ ਧਿਆਨ ਸਾ ਦੇ ਵਿੱਚ ਹੋਵੇ ਤੇ ਸਲੋ ਪ੍ਰੈਕਟਿਸ ਕਰੋ ਪਹਿਲਾਂ। ਜਦੋਂ ਸਲੋ ਪ੍ਰੈਕਟਿਸ ਕਰਕੇ ਤੁਹਾਡਾ ਉੱਤੇ ਪ੍ਰੋਪਰ ਹੋਲਡ ਬਣ ਜੇ, ਪ੍ਰੋਪਰ ਚਾਲ ਬਣ ਜੇ, ਉਸ ਤੋਂ ਬਾਅਦ ਉਹਨੂੰ ਤੇਜ਼ ਕਰੋ, ਠੀਕ ਹੈ। ਫਿਰ ਅੱਗੇ ਦੀ ਅੱਗੇ ਬਹੁਤ ਕੁਝ ਹੈਗਾ, ਜੇ ਤੁਸੀਂ ਪ੍ਰੋਪਰ ਇਹਦੇ ਪੈਟਰਨ ਨੂੰ ਫੋਲੋ ਕਰੋ ਤਾਂ ਜਿਵੇਂ ਉਸਤਾਦ ਕਰਾਉਂਦੇ ਹੁੰਦੇ ਸੀ, ਪਹਿਲਾਂ ਤਿੰਨ ਮਹੀਨੇ ਸਾ ਦੀ ਪ੍ਰੈਕਟਿਸ ਕਰੋ, ਫਿਰ ਉਸ ਤੋਂ ਬਾਅਦ ਸਰਗਮਾ ਕਰੋ, ਅਲੰਕਾਰ ਕਰੋ, ਫਿਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਔਖੇ ਜਿਹੜੇ ਪੁੱਠੇ ਸਿੱਧੇ ਉਹਨਾਂ ਨੂੰ ਪਲਟੇ ਕਹਿ ਦਿੰਦੇ ਆ, ਪਲਟੇ ਕਰੋ, ਫਿਰ ਸਰਗਮ ਗੀਤ ਕਰੋ, ਫਿਰ ਇੱਕ ਦੋ ਸਿੰਪਲ ਰੀਤਾਂ ਜਿਹਨੂੰ ਕਹਿ ਦਿੰਦੇ ਸੀ, ਅਸੀਂ ਗੁਰਬਾਣੀ ਕਰਦੇ ਹੁੰਦੇ ਸੀ। ਚੰਗੇ ਭਾਗ ਨੇ ਕਿ ਪਹਿਲਾ ਸ਼ਬਦ ਜਿਹੜਾ ਮੈਂ ਗੁਰਬਾਣੀ ਦਾ ਕੀਤਾ ਸੀ, ਬਹੁਤ ਸਾਰੇ ਸ਼ਬਦ ਗੁਰਬਾਣੀ ਦੇ ਉਹਨਾਂ ਨੇ ਰਾਗਾਂ ਦੇ ਵਿੱਚ ਵੀ ਕਰਵਾਏ ਉਸਤਾਦ ਜੀ ਨੇ। ਮੇਰੇ ਉਸਤਾਦ ਜੀ ਸ਼੍ਰੀ ਜਤਿੰਦਰ ਸਿੰਘ ਵਿੱਕੀ ਜੀ ਔਰ ਸ਼੍ਰੀ ਵਿਨੋਦ ਖੁਰਾਣਾ ਜੀ, ਉਹ ਸਾਰੇ ਉਸਤਾਦ ਨੇ ਜਿਨ੍ਹਾਂ ਕੋਲੋਂ ਮੈਂ ਸਿੱਖਿਆ ਆ। ਇਹ ਮੇਰੇ ਮੁੱਢਲੇ ਉਸਤਾਦ ਨੇ ਜਿਨ੍ਹਾਂ ਕੋਲੋਂ ਟ੍ਰੇਨਿੰਗ ਲੈ ਕੇ ਮੈਂ ਇੱਥੋਂ ਜੋਗਾ ਹੋਇਆ। ਤੁਹਾਨੂੰ ਕੁਛ ਗੱਲ ਜੇ ਮੈਂ ਦੱਸ ਸਕਦਾ ਤਾਂ ਇਹਨਾਂ ਦੀ ਹੈ ਗੱਲ, ਮੇਰੀ ਗੱਲ ਨਹੀਂ ਹੈਗੀ, ਮੈਂ ਸਿਰਫ ਵੰਡ ਰਿਹਾ। ਤਾਂ ਇਹ ਸਾਰੀਆਂ ਮਤਲਬ ਚੀਜ਼ਾਂ ਮੈਂ ਸਿੱਖੀਆਂ ਆ। ਫਿਰ ਉਸ ਤੋਂ ਬਾਅਦ ਜਿਵੇਂ ਸ਼ਬਦ ਕੀਤਾ ਕਿਸੇ ਰਾਗ 'ਚ, ਜਿਵੇਂ ਆਪਾਂ ਰਾਗ 'ਚ ਨਹੀਂ, ਰਾਗ ਦੀਆਂ ਸੁਰਾਂ 'ਚ, ਸਿਰਫ ਉਹਨੂੰ ਰੀਤ ਕਹਿ ਦਿੰਦੇ ਆ, ਰਾਗ ਨਹੀਂ ਹੁੰਦਾ ਉਹ, ਸਿਰਫ ਰਾਗ ਦੀਆਂ ਸੁਰਾਂ ਹੁੰਦੀਆਂ, ਜਿਵੇਂ ਭੈਰਵੀ ਦੀਆਂ ਸੁਰਾਂ 'ਚ ਜਾਂ ਸ਼ਿਵਰੰਜਨੀ ਦੀਆਂ ਸੁਰਾਂ 'ਚ ਜਾਂ ਬਿਲਾਵਲ ਦੀਆਂ ਸੁਰਾਂ 'ਚ। ਸੋ ਇਸ ਤਰੀਕੇ ਨਾਲ ਉਹ ਕਰਨ ਤੋਂ ਬਾਅਦ ਫਿਰ ਅਸੀਂ ਪ੍ਰੋਪਰ ਰਾਗ ਸ਼ੁਰੂ ਕਰਾਉਣੇ ਆ। ਰਾਗ ਦੇ ਵਿੱਚ ਕੀ ਹੁੰਦਾ, ਅਰੋਹ ਅਵਰੋਹ ਰਾਗ ਦੀ ਪਕੜ ਜਿਹਨੂੰ ਮੁੱਖ ਅੰਗ ਕਹਿ ਦਿੰਦੇ ਆ, ਫਿਰ ਉਸ ਤੋਂ ਬਾਅਦ ਰਾਗ ਦਾ ਸੁਰ ਵਿਸਤਾਰ, ਇਹ ਸਾਰੇ ਕਿਸੇ ਨੂੰ ਆਕਾਰ ਦੇ ਵਿੱਚ ਵੀ ਪ੍ਰੈਕਟਿਸ ਕਰਨੀ। ਆਕਾਰ ਤੋਂ ਬਾਅਦ ਫਿਰ ਤੁਸੀਂ ਬੰਦਿਸ਼ ਮਤਲਬ ਯਾਦ ਕਰਨੀ, ਪਾ ਪਾ ਰੇ ਗਾ ਰੇ ਸਾ ਨੀ ਰੇ ਸਾ ਨੀ ਦਾ ਨੀ ਰੇ ਗਾ ਰੇ ਗਾ, ਲਾਈਕ ਇੱਦਾਂ। ਇਹਦੇ 'ਚ ਬੋਲ ਨਹੀਂ ਪਾਉਣੇ, ਸਾਰੀ ਕੰਪੋਜੀਸ਼ਨ ਸਥਾਈ ਅੰਤਰਾ ਯਾਦ ਕਰਕੇ ਫਿਰ ਉਹਦੇ ਵਿੱਚ ਬੋਲ ਪਾਉਣੇ, ਠੀਕ ਹੈ। ਬੋਲ ਬੋਲਾਂ ਦਾ ਰਿਆਜ਼ ਕਰਕੇ ਫਿਰ ਉਹਦੀ ਦੁੱਗਣ ਚੌਗਣ ਵੀ ਨਾਲ ਕਰਕੇ ਦੇਖਣੀ। ਉਸ ਤੋਂ ਬਾਅਦ ਤੁਸੀਂ ਤਾਨਾਂ ਦੀ ਪ੍ਰੈਕਟਿਸ ਕਰਨੀ, ਪਹਿਲਾਂ ਇੱਕ ਗੁਣ 'ਚ, ਫਿਰ ਦੁੱਗਣ 'ਚ, ਫਿਰ ਚੌਗਣ 'ਚ, ਫਿਰ ਆਕਾਰ ਦੇ ਵਿੱਚ।
ਸੋ ਅਲਾਪ ਲਾਉਣੇ, ਖੁੱਲ੍ਹੇ ਅਲਾਪ, ਕਿਉਂਕਿ ਅਲਾਪ ਸੁਰ ਵਿਸਥਾਰ ਦੇ ਵਿੱਚੋਂ ਹੀ ਤੁਹਾਡੇ ਅਲਾਪ ਬਣ ਜਾਣੇ, ਸਿਰਫ ਤੁਹਾਨੂੰ ਤਾਲ ਦੀ ਨੌਲੇਜ ਹੋਵੇ। ਸੋ ਮੈਨੂੰ ਲੱਗਦਾ ਵੀ ਜੇ ਸਿੰਗਰ ਇੱਕ ਇੱਕ ਸਿੰਗਰ ਦਸ ਪੰਦਰਾਂ ਰਾਗ ਵੀ ਕਰ ਲਵੇ, ਠੀਕ ਹੈ, ਉਹਨੇ ਚਾਹੇ ਰਾਗ ਗਾਉਣੇ, ਰਾਗ ਤਾਂ ਅੱਜ ਕੱਲ੍ਹ ਸੁਣਨ ਵਾਲੇ ਬਹੁਤ ਥੋੜ੍ਹੇ ਰਹਿ ਗਏ, ਸੁਣਾਉਣ ਵਾਲੇ ਵੀ ਥੋੜ੍ਹੇ ਰਹਿ ਗਏ ਤੇ ਸੁਣਨ ਵਾਲੇ ਵੀ ਥੋੜ੍ਹੇ ਰਹਿ ਗਏ। ਸੋ ਇਹ ਨਹੀਂ ਕਿ ਰਾਗ ਸੁਣਨ ਵਾਲਾ ਨਹੀਂ ਕੋਈ ਰਿਹਾ ਤੇ ਰਾਗ ਤੁਸੀਂ ਕਰਨੇ ਨਹੀਂ। ਰਾਗ ਤੁਸੀਂ ਆਪਦੀ ਬੈਕਬੋਨ ਜਿਹੜੀ ਮਿਊਜ਼ਿਕ ਦੀ ਆ, ਉਹ ਰਾਗ ਨੇ। ਤੁਸੀਂ ਆਪਦਾ ਮਤਲਬ ਬੇਸ ਸਟਰੋਂਗ ਕਰੋਗੇ ਤਾਂ ਹੀ ਤੁਸੀਂ ਇੱਕ ਵਧੀਆ ਸਿੰਗਰ ਬਣ ਸਕਦੇ ਹੋ। ਜੇ ਅੰਦਰ ਕੁਝ ਹੋਊਗਾ ਤਾਂ ਕਦੇ ਤੁਸੀਂ ਸਟੇਜ ਤੇ ਘਾਬਰੋਗੇ ਨਹੀਂ। ਤੁਹਾਡੇ ਅੰਦਰ ਕੁਝ ਹੋਊਗਾ ਤਾਂ ਤੁਹਾਨੂੰ ਸਟੇਜ ਦੇ ਵਿੱਚ Confidence ਮਤਲਬ ਅਪ ਰਹੂਗਾ, ਹਮੇਸ਼ਾ Confidence ਰਹਿੰਦਾ ਜਿਹੜਾ ਬੰਦਾ ਸਿੱਖ ਕੇ ਗਾਉਂਦਾ। ਤਾਂ ਤੁਸੀਂ ਆਪਦਾ ਸਕੇਲ ਦੱਸ ਸਕਦੇ ਹੋ, ਮੇਜਰ ਮਾਈਨਰ ਦੱਸ ਸਕਦੇ ਹੋ। ਸੋ ਇਹ ਸਾਰੀਆਂ ਗੱਲਾਂ ਜੇ ਤੁਸੀਂ ਇਸ ਸਿਸਟਮ ਨੂੰ ਸਮਝ ਕੇ ਇਸ ਤਰ੍ਹਾਂ ਤਰੀਕੇ ਦੇ ਨਾਲ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਿੰਗਰ ਮਾਰ ਖਾਊਗਾ। ਪੰਜਾਬ ਹਮੇਸ਼ਾ ਸੰਗੀਤ ਦੇ ਵਿੱਚ ਬੜਾ ਮੋਹਰੀ ਰਿਹਾ, ਪਰ ਅੱਜ ਕੱਲ੍ਹ ਜਿਹੜਾ ਹੁਣ ਸੰਗੀਤ ਦਾ ਗ੍ਰਾਫ ਜਿਹੜਾ ਚੱਲ ਰਿਹਾ ਕਲਾ ਵਾਈਜ਼ ਬਹੁਤ ਡਾਊਨ ਚੱਲ ਰਿਹਾ। ਬੀਟਾਂ ਬੂਟਾਂ ਦੇ ਗਾਣੇ ਬਹੁਤ ਬਣ ਰਹੇ ਆ। ਚਲੋ ਉਹ ਵੀ ਸ਼ਾਬਾਸ਼ ਹੈ ਵੀ ਜੇ ਕੋਈ ਮਿਹਨਤ ਕਰ ਰਿਹਾ ਤਾਂ ਵਧੀਆ ਗੱਲ ਆ, ਪਰ ਨਹੀਂ ਯਾਰ, ਸਾਡਾ ਜਿਹੜਾ ਸੱਚੀ ਮੁੱਚੀ ਸਾਡਾ ਸੰਗੀਤ ਸੀ, ਅਸੀਂ ਉਹਨੂੰ ਵੀ ਸੰਭਾਲੀਏ। ਕੁਛ ਸੰਗੀਤ ਦੇ ਵਿੱਚ ਕੋਈ ਚੰਗੀ ਗੱਲ ਪਾ ਕੇ ਆਪਦੇ ਗੀਤ ਦੇ ਵਿੱਚ ਲੋਕਾਂ ਨੂੰ ਸੁਣਾਈਏ, ਕੋਈ ਯੂਥ ਨੂੰ ਚੰਗੀ ਸੇਧ ਦਈਏ। ਮੇਰਾ ਤਾਂ ਪਰਸਨਲੀ ਇਹੀ ਹਮੇਸ਼ਾ ਮੋਟਿਵ ਹੁੰਦਾ ਵੀ ਉਹਨੂੰ ਯੂਥ ਨੂੰ ਚੰਗੇ ਪਾਸੇ ਲਾਇਆ ਜਾਵੇ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ। ਜੇ ਵਿਹਲਾ ਰਹੂਗਾ ਤਾਂ ਕੁਛ ਮਾੜਾ ਕੋਈ ਕ੍ਰਾਈਮ ਕਰ ਲੂਗਾ ਜਾਂ ਕੋਈ ਨਸ਼ਿਆਂ ਵੱਲ ਲੱਗ ਜੂਗਾ, ਹਨਾ। ਤਾਂ ਜੇ ਕੋਈ ਚੰਗੀ ਗੱਲ ਕਰੂਗਾ, ਚੰਗੀ ਸਿੱਖੂਗਾ ਤਾਂ ਉਹਦਾ ਵੀ ਭਲਾ ਤੇ ਮੇਰਾ ਵੀ ਭਲਾ। ਸੋ ਤੁਸੀਂ ਚੈਨਲ ਨਾਲ ਜ਼ਰੂਰ ਜੁੜਿਓ। ਵੀਡੀਓ ਨੂੰ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ, ਸਤਿ ਸ੍ਰੀ ਅਕਾਲ।